ਤੇਤੀ ਮਨਰਾਤਾ ਪਰਨੋਇ ਨਾਮ ਦੇਉ ਲਾਗੀ ਪ੍ਰੀਤ ਗੋਬਿੰਦ ਬਸੈ ਹਮਾਰੈ ਚੀਤ ਘਰ ਕੀ ਨਾਰ ਤਿਆਗੇ ਅੰਦਾ ਪਰ ਨਾਰੀ ਸਿਓ ਕਹਲੇ ਧੰਦਾ ਜੈਸੇ ਸਿੰਬਲ ਦੇਖ ਸੁਆ ਬਿਗਸਾਨਾ ਅੰਤ ਕੀ ਬਾਹਰ ਮੂਆ ਲਪਟਾਨਾ ਪਾਪੀ ਕਾ ਘਰ ਅਗਨੇ ਮਾਹੇ ਜਲ ਤਰ ਹੈ ਮਿਟਵੇ ਕਬ ਨਾਹੀ ਰਹਾਉ ਹਰ ਕੀ ਭਗਤ ਨਾ ਦੇਖੈ ਜਾਏ ਮਾਰਗ ਛੋੜਿਆ ਮਾਰਗ ਪਾਏ ਮੂਲੋਂ ਹੋ ਭੂਲਾ ਆਵੇ ਜਾਏ ਅੰਮ੍ਰਿਤ ਡਾਰ ਲਾਦ ਬਿਖ ਖਾਏ ਜਿਉ ਬੇਸਵਾ ਕੇ ਪਰੈ ਅਖਾਰਾ ਕਾਪਰ ਪਹਿਰ ਕਰਹਿ ਸ਼ਿੰਗਾਰਾ ਪੂਰੇ ਤਾਲ ਨਿਹਾਲੇ ਸਾਸ ਵਾਕੇ ਗਲੇ ਜਮ ਕਾ ਹੈ ਫਾਸ ਜਾਕੇ ਮਸਤਕ ਲਿਖਿਓ ਕਰਮਾ ਸੋ ਭਜ ਪਰ ਹੈ ਗੁਰ ਕੀ ਸਰਨਾ ਕਹਿਤ ਨਾਮ ਦਿਓ ਇਹੋ ਵਿਚਾਰ ਇਨ ਬਿਦ ਸੰਤੋ ਉਤਰੋ ਪਾਰ ਸੰਦਾ ਮਰ ਕਾ ਜਾਏ ਪੁਕਾਰੀ ਪੜੈ ਨਹੀਂ ਹਮ ਹੀ ਪਾਚ ਹਾਰੀ RAM ਕਹ ਕਰ ਤਾਲ 부ਜਾਵੇ ਚਟਿਆ ਸਬੈ ਬਿਗਾਰੀ ਰਾਮ ਨਾਮਾ ਜਪੋ ਕਰੈ ਹਿਰਦੈ ਹਰਿ ਜੀ ਕੋ ਸਿਮਰਨ ਧਰੈ ਰਹਾਉ ਵਸਦਾ ਬਸ ਕੀਨੀ ਸਭ ਰਾਜੀ ਬਿੰਤੀ ਕਰੈ ਪਟਰਾਣੀ ਪੂਤ ਪ੍ਰਹਿਲਾਦ ਕਹਿਆ ਨਹੀਂ ਮਾਨੈ ਤਿੰਨ ਤੋ ਆਵਰੈ ਠਾਨੀ ਦੁਸ਼ਟ ਸਭਾ ਮਿਲ ਮੰਤਰ ਉਪਾਇਆ ਕਰ ਸਹਉਦ ਘਨੇਰੀ ਗਿਰ ਤਰ ਜਲ ਜਵਾਲਾ ਪੈ ਰੱਖਿਉ ਰਾਜਾ RAM ਮਾਇਆ ਫੇਰੀ ਕਾੜ ਖੜਗ ਕਾਲ ਭੈ ਕੋਪਿਓ ਮੋਹਿ ਬਤਾਓ ਜੋ ਤੋਹਿ ਰਾਖੈ ਪੀਤ ਪਿਤੰਬਰ ਤਰੇ ਪਵਨ ਧਣੀ ਥੰਬ ਮਾਹੇ ਹਰ ਭਖੈ ਹਰ ਨ ਆਖਿਸ਼ ਜਿਨ ਨਖਹਿ ਬਿਦਾਰੇ ਓ ਸੁਰ ਨਰ ਕੀਏ ਸਨਾਤਾ ਕਹਿ ਨਾਮ ਦਿਓ ਹਮ ਨਰ ਹਰ ਤਿਆਵਹਿ RAM ਅਪੈ ਪਦ ਦਾਤਾ ਸੁਲਤਾਨ ਪੁੱਛੈ ਸੁਨ ਬੇਨਾਮਾ ਦੇਖੋ ਰਾਮ ਤਮਾਰੇ ਕਾਮਾ ਨਾਮਾ ਸੁਲਤਾਨੀ ਬਾਂਦਲਾ ਦੇਖੋ ਤੇਰਾ ਹਰ ਬੀਠਲਾ ਰਹਾਉ ਬਿਸਮਿਲ ਗਉ ਦੇਹੋ ਜਿਵਾਏ ਨਾ ਤਰ ਗਰਦਨ ਮਾਰੂ ਠਾਈ ਬਾਦਸ਼ਾਹ ਐਸੀ ਕਿਉ ਹੋਈ ਬਿਸਮਿਲ ਕੀਆ ਨਾ ਜੀਵੇ ਕੋਈ ਮੇਰਾ ਕੀਆ ਕਛੂ ਨਾ ਹੋਏ ਕਰਹਿ ਰਾਮ ਹੋਇ ਹੈ ਸੋਈ ਬਾਦਸ਼ਾਹ ਚੜਿਓ ਹੰਕਾਰ ਗਜ ਹਸਤੀ ਦੀਨੋ ਚਮਕਾਰ ਰੁਧਨ ਕਰੈ ਨਾਮੇ ਕੀ ਮਾਏ ਛੋੜ ਰਾਮ ਕੀ ਨਾ ਭਜੈ ਖੁਦਾਈ ਨਾ ਹਉ ਤੇਰਾ ਪੂੰਗੜਾ ਨਾ ਤੂੰ ਮੇਰੀ ਮਾਏ ਪਿੰਡ ਪੜੈ ਤਉ ਹਰ ਗੁਨ ਗਾਏ ਕਰੈ ਗਜਿੰਦ ਸੁੰਡ ਕੀ ਚੋਟ ਨਾਮਾ ਉਬਰੈ ਹਰ ਕੀ ਊਟ ਕਾਜੀ ਮੁੱਲਾ ਕਰਹਿ ਸਲਾਮ ਇਹ ਨਾ Hindu ਮੇਰਾ ਮਲਿਆ ਮਾਨ ਬਾਦਸ਼ਾਹ ਬੇਨਤੀ ਸੁਨੇਹ ਨਾਮੇ ਸਰ ਭਰ ਸੋਨਾ ਲਿਓ ਮਾਲ ਲਿਓ ਤੋ ਦੋਜਕ ਪਰਹੁ ਦੀਨ ਛੋੜ ਦੁਨੀਆ ਕੋ ਭਰੋ ਪਾਮਹੁ ਬੇੜੀ ਹਾਥਹੁ ਤਾਲ ਨਾਮਾ ਗਾਵੈ ਗੁਰੂ ਗੋਪਾਲ ਗੰਗ ਜਮਨ ਜੋਲਟੀ ਬਹਿ ਤੋ ਨਾਮਾ ਹਰ ਕਰਤਾ ਰਹੇ ਸਾਤ ਘੜੀ ਜਬ ਬੀਤੀ ਸੁਣੀ ਅਜੋ ਨਾ ਆਇਓ ਤ੍ਰੇਪਵਨ ਧਣੀ ਪਾਕੰਤਨ ਬਾਜ ਬਜਾਏ ਲਾ ਗਰੁੜ ਚੜੇ ਗੋਬਿੰਦ ਆਇਐ ਲਾ ਆਪਣੇ ਭਗਤ ਪਰ ਕੀ ਪ੍ਰਤਪਾਲ ਗਰੁੜ ਚੜੇ ਆਏ ਗੋਪਾਲ ਕਹ ਤਾ ਧਰਨ ਅਕੋਡੀ ਕਰੂੰ ਕਹ ਤਾ ਲੇ ਕਰਿ ਉਪਰ ਧਰੂੰ ਕਹਿ ਤਾ ਮੁਈ ਗਉ ਦੇਉ ਜੇ ਆਏ ਸਭ ਕੋਈ ਦੇਖੈ ਪਤੀ ਆਏ ਨਾਮਾ ਪ੍ਰਣਵੈ ਸੇਲ ਮਸੇਲ ਗਉ ਦੁਹਾਈ ਬਚਰਾ ਮੇਲ ਦੁੱਧੈ ਦੋਹੇ ਜਬ ਮਟਕੀ ਭਰੀ ਲੇ ਬਾਦਸ਼ਾਹ ਕੇ ਆਗੇ ਧਰੀ ਬਾਦਸ਼ਾਹ ਮਹਿਲ ਮੈਂ ਜਾਈ ਔ ਕਟ ਕੀ ਘਟ ਲਾਗੀ ਆਏ ਕਾਜੀ ਮੁੱਲਾ ਬਿਨਤੀ ਫਰਮਾਏ ਬਖਸ਼ੀ ਹਿੰਦੂ ਮੈਂ ਤੇਰੀ ਗਾਈ ਨਾਮਾ ਕਹ ਸੁਨਹੁ ਬਾਦਸ਼ਾਹ ਇਹੋ ਕਿਛ ਪਤੀਆ ਮੁਝੈ ਦਿਖਾਏ ਇਸ ਪਤੀਆ ਕਾ ਇਹੈ ਪਰਵਾਨ ਸਾਚ ਸੀਲ ਚਾਲੋ ਸੁਲਤਾਨ ਨਾਮ ਦੇਓ ਸਭ ਰਹਿ ਆਸਮਾਏ ਮਿਲ ਹਿੰਦੂ ਸਭ ਨਾਮੇ ਪਹਿ ਜਾਏ ਜੋ ਅਬ ਕੀ ਬਾਰ ਨਾ ਜੀਵੇ ਗਾਏ ਤਾ ਨਾਮ ਦੇਵ ਕਾ ਪਤੀਆ ਜਾਏ ਨਾਮੇ ਕੀ ਕੀਰਤ ਰਹੀ ਸੰਸਾਰ ਭਗਤ ਜਨਾਂ ਲੇ ਉਦਰੀਆ ਪਾਰ ਸਗਲ ਕਲੇਸ਼ ਨਿੰਦਕ ਭਇਆ ਖੇਦ ਨਾਮੇ ਨਾਰਾਇਣ ਨਾਹੀ ਭੇਦ ਘਰ ਦੂਜਾ ਜੋ ਗੁਰਦੇਵ ਤਾ ਮਿਲੈ ਮਰਾਰ ਜੋ ਗੁਰਦੇਵ ਤਾ ਉਤਰੈ ਪਾਰ ਜੋ ਗੁਰਦੇਵ ਤਾ ਬੈਕੁੰਠ ਤਰੈ ਜੋ ਗੁਰਦੇਵ ਤਾ ਜੀਵਤ ਮਰੈ ਸਤ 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 ਗੁਰਦੇਵ ਝੂਠ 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 ਆਨ ਸਭ ਸੇਵ ਰਹਾਉ ਜਉ ਗੁਰਦੇਉ ਤਾ ਨਾਮ ਦਿਰੜਾਵੇ ਜਉ ਗੁਰਦੇਉ ਨਾ ਦਹਿ ਦਿਸਤਾਵੇ ਜਉ ਗੁਰਦੇਉ ਪੰਚ ਤੇ ਦੂਰ ਜਉ ਗੁਰਦੇਉ ਨਾ ਮਰਬੋ ਝੂਰ ਜਉ ਗੁਰਦੇਉ ਤਾ ਅੰਮ੍ਰਿਤ ਬਾਣੀ ਜਉ ਗੁਰਦੇਉ ਤਾ ਅਕਾਥ ਕਹਾਣੀ ਜਉ ਗੁਰਦੇਵ ਤਾ ਅੰਮ੍ਰਿਤ ਦੇਹ ਜਉ ਗੁਰਦੇਵ ਨਾਮ ਜਪਲੇ ਜਉ ਗੁਰਦੇਵ ਭਵਨ ਤ੍ਰੈ ਸੂਜੈ ਜਉ ਗੁਰਦੇਵ ਊਚ ਪਦ ਭੂਜੈ ਜਉ ਗੁਰਦੇਵ ਤਾ ਸੀਸ ਆਕਾਸ ਜਉ ਗੁਰਦੇਵ ਸਦਾ ਸਾ ਬਾਸ ਜਉ ਗੁਰਦੇਵ ਸਦਾ ਬੈਰਾਗੀ ਜਉ ਗੁਰਦੇਵ ਪਰ ਨਿੰਦਾ ਤਿਆਗੀ ਜਉ ਗੁਰਦੇਵ ਬੁਰਾ ਭਲਾਏ ਕਾ ਜਉ ਗੁਰਦੇਵ ਲਲਾ ਟਹਿ ਲੇਖ ਜਉ ਗੁਰਦੇਵ ਕੰਦ ਨਹੀਂ ਹਿਰੈ ਜਉ ਗੁਰਦੇਵ ਦੇਹਰਾ ਫਿਰੈ ਜਉ ਗੁਰਦੇਵ ਤਾਂ ਛਾ ਪਰਛਾਈ ਜਉ ਗੁਰਦੇਵ ਸਿਹਜ ਨਿਕਸਾਈ ਜਉ ਗੁਰਦੇਵ ਤਾਂ ਅਠ ਸੱਠ ਨਹਾਇਆ ਜਉ ਗੁਰਦੇਵ ਤਨ ਚੱਕਰ ਲਗਾਇਆ ਜਉ ਗੁਰਦੇਵ ਤਾਂ ਦਵਾਦਸ ਸੇਵਾ ਜਉ ਗੁਰਦੇਵ ਸਬੈ ਬੇਖ ਮੇਵਾ ਜਉ ਗੁਰਦੇਉ ਤਾ ਸੰਸਾਰ ਟੁੱਟੈ ਜਉ ਗੁਰਦੇਉ ਤਾ ਜਮ ਤੇ ਛੂਟੈ ਜਉ ਗੁਰਦੇਉ ਤਾ ਪਉ ਜਲ ਤਰੈ ਜਉ ਗੁਰਦੇਉ ਤਾ ਜਨਮ ਨਾ ਮਰੈ ਜਉ ਗੁਰਦੇਉ ਅਠ ਦਸ ਬਿਵਹਾਰ ਜਉ ਗੁਰਦੇਉ ਅਠਾਰਹ ਭਾਰ ਬਿਨ ਗੁਰਦੇਉ ਅਵਰ ਨਹੀਂ ਜਾਈ ਨਾਮ ਦੇਉ ਗੁਰ ਕੀ ਸਰਣਾਇ ਪਰੋ ਬਾਣੀ ਰਵਿਦਾਸ ਜੀੋ ਕੀ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਬਿਨ ਦੇਖੇ ਉਪਜੈ ਨਹੀਂ ਆਸਾ ਜੋ ਦੀ ਸੈ ਸੋ ਹੋਏ ਵਿਨਾਸਾ ਵਰਨ ਸਹਿਤ ਜੋ ਜਾਪੈ ਨਾਮ ਸੋ ਜੋਗੀ ਕੇਵਲ ਨੇਹ ਕਾਮ ਪਰ ਚੈ ਰਾਮ ਰਵੈ ਜੋ ਕੋਈ ਪਾਰਸ ਪਰਸੈ ਦੁਬਦਾ ਨਾ ਹੋਈ ਰਹਾਉ ਸੋ ਮੋਨਾ ਮਨ ਕੀ ਦੁਬਦਾ ਖਾਏ ਬਿਨ ਦਵਾਰੈ ਤ੍ਰੈ ਲੋਕ ਸਮਾਏ ਮਨ ਕਾ ਸੁਭਾਉ ਸਭ ਕੋਈ ਕਰੈ ਕਰਤਾ ਹੋਇ ਸੋ ਅਨਪੈ ਰਹੈ ਫਲ ਕਾਰਨ ਫੂਲੀ ਬਨਰਾਏ ਫਲ ਲਾਗਾ ਤਬ ਫੂਲ ਬੁਲਾਏ ਗਿਆਨ ਕਾਰਨ ਕਰਮ ਅਭਿਆਸ ਗਿਆਨ ਭਇਆ ਤਹਿ ਕਰਮਹਿ ਨਾਸ ਕ੍ਰਿਤ ਕਾਰਨ ਦਦ ਮਥੈ ਸਿਆਨ ਜੀਵਤ ਮੁਕਤ ਸਦਾ ਨਿਰਬਾਨ ਕਹਿ ਰਵਦਾਸ ਪਰਮ ਬੈਰਾਗ ਹਿਰਦੈ ਰਾਮ ਕੀ ਨਾਮ ਜਪਸ ਅਭਾਗ ਨਾਮਦੇਵ ਆਓ ਕਲੰਦਰ ਕੇਸਵਾ ਕਰੇ ਅਬਦਾਲੀ ਭੇਸ ਵਾਰਾਉ ਜਿਨ ਅਕਾਸ ਕੁਲਹਿ ਸਿਰ ਕੀਨੀ ਕਉਸੈ ਸप्त ਪਾਇਆਲਾ ਚਮਰ ਪੋਸ਼ ਕਾਮੰਦਰ ਤੇਰਾ ਇਹ ਵਿਦ ਬਨੇ ਗੋਪਾਲਾ ਛੱਪਨ ਕੋਟ ਕਾ ਪੇਹਨ ਤੇਰਾ 16 ਸਹਿਸ ਇਜਾਰਾ ਭਾਰ 18 ਮੁਦਗਰ ਤੇਰਾ ਸਹਿਨਿਕ ਸਭ ਸੰਸਾਰਾ ਦੇਹੀ ਮਹਿਜਦ ਮਨ ਮੌਲਾਨਾ ਸਹਿਜ ਨਿਵਾਜ ਗੁਜਾਰੈ ਬੀਬੀ ਕੌਲਾ ਸਿਓ ਕਾਇਨ ਤੇਰਾ ਨਿਰੰਕਾਰ ਆਕਾਰੈ ਭਗਤ ਕਰਤ ਮੇਰੇ ਤਾਲ ਛਨਾਏ ਕਹਿ ਪਹਿ ਕਰੂੰ ਪੁਕਾਰਾ ਨਾਮੇ ਕਾ ਸੁਆਮੀ ਅੰਤਰਜਾਮੀ ਫਿਰੇ ਸਗਲ ਬਦੇਸਵਾ ਰਾਗ ਬਸੰਤ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ ਦੋ ਤੁਕੇ ਇਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਮਾਹ ਮਹਮ ਮਾਰਖੀ ਚੜਿਆ ਸਦਾ ਬਸੰਤ ਪਰਪੜ ਚਿੱਤ ਸੰਭਾਲ ਸੋਏ ਸਦਾ ਸਦਾ ਗੋਬਿੰਦ ਪੋਲਿਆ ਹਉ ਮੈਂ ਸੁਰਤ ਵਿਸਾਰ ਹਉ ਮੈਂ ਮਾਰ ਵਿਚਾਰ ਮਨ ਗੁਣ ਵਿੱਚ ਗੁਣ ਲੈ ਸਾਰ ਰਹਾਉ ਕਰਮ ਪੇੜ ਸਾਖਾ ਹਰੀ ਧਰਮ ਫੁੱਲ ਫਲ ਗਿਆਨ ਪਤ ਪਰਾਪਤ ਸ਼ਾਮ ਘਣੀ ਚੂਕਾ ਮਾਨੇ ਅਭਾਨ ਅੱਖੀ ਕੁਦਰਤ ਕੰਨੀ ਬਾਣੀ ਮੋਖੇ ਆਖਣ ਸੱਚ ਨਾਮ ਪਤਕਾ ਧਨ ਪੂਰਾ ਹੋਆ ਲਾਗਾ ਸਹਜ ਧਿਆਨ ਮਹਾਰੂਤੀ ਆਵਣਾ ਵੇਖੋ ਹੋ ਕਰਮ ਕਮਾਏ ਨਾਨਕ ਹਰੇ ਨਾ ਸੂ ਕਹੀ ਜੇ ਗੁਰਮੁ ਕਰੇ ਸੁਮਾਏ ਮਹੱਲਾ ਪਹਿਲਾ ਬਸੰਤ ਰੁਤ ਆਈ ਲੈ ਸਰਸ ਬਸੰਤ ਮਾਹੀ ਰੰਗ ਰਾਤੇ ਰਵਹ ਸੇ ਤੇਰੇ ਚਾਈ ਕਿਸ ਪੂਜ ਚੜਾਵਾਂ ਲਗੋਂ ਪਾਏ ਤੇਰੇ ਦਾਸਨ ਦਾਸਾ ਕਹੂੰ ਰਾਏ ਜਗ ਜੀਵਨ ਜੁਗਤ ਨਾ ਮਿਲਾ ਕਾਏ ਰਹਾਉ ਤੇਰੀ ਮੂਰਤ ਏਕਾ ਬਹੁਤ ਰੂਪ ਕਿਸ ਪੂਜ ਚੜਾਵਾਂ ਦੇਉ ਧੂਪ ਤੇਰਾ ਅੰਤ ਨਾ ਪਾਇਆ ਕਹਾਂ ਪਾਏ ਤੇਰਾ ਦਾਸਨ ਦਾਸਾ ਕਹੂੰ ਰਾਏ ਤੇਰੇ ਸੱਠ ਸੰਬਤ ਸਭ ਤੀਰਥਾਂ ਤੇਰਾ ਸਤਿਨਾਮ ਪਰਮੇਸ਼ਰਾ ਤੇਰੀ ਗਤ ਅਬ ਗਤ ਨਹੀਂ ਜਾਣੀਐ ਅਣਜਾਣਤ ਨਾਮ ਵਖਾਣੀਐ ਨਾਨਕ ਵੇਚਾਰਾ ਕਿਆ ਕਹੈ ਸਭ ਲੋਕ ਸਲਾਹੀ ਇਕਸੈ ਸਿਰ ਨਾਨਕ ਲੋਕਾਂ ਪਾਵ ਹੈ ਬਲਿਹਾਰੀ ਜਾਉ ਜੀਤੇ ਤੇਰੇ ਨਾਮ ਹੈ ਬਸੰਤ ਮਹੱਲਾ ਪਹਿਲਾ ਸੋਇਨੇ ਕਾ ਚੌਕਾ ਕੰਚਨ ਕੁਵਾਰ ਰੁਪੇ ਕੀਆ ਆਕਾਰਾਂ ਬਹੁਤ ਬਿਸਥਾਰ ਗੰਗਾ ਕਾ ਉਦਕ ਕਰੰਤੇ ਕੀ ਆਗ ਗੁਰੜਾ ਖਾਣਾ ਦੁੱਧ ਸਿਉ ਗਾੜ ਰੇ ਮਨ ਲੇਖ ਕਬਹੂ ਨਾ ਪਾਏ ਜਾਮ ਨਾ ਭੀਜੈ ਸਾਚ ਨਾਏ ਰਹਾਉ ਦਾਸ ਆਠ ਲੀਖੇ ਹੋਵਹਿ ਪਾਸ ਚਾਰੇ 베ਦ ਮੁਖਾਗਰ ਪਾਠ ਪੁਰਬੀ ਨਾਮ ਐ ਵਰਨਾ ਕੀ ਦਾਤ ਵਰਤਨੇਮ ਕਰੇ ਦਿਨ ਰਾਤ ਕਾਜੀ ਮੁੱਲਾ ਹੋਵੈ ਸੇਖ ਜੋਗੀ ਜੰਗਮ ਭਗਵੇਂ ਭੇਖ ਕੋ ਗਿਰਹੀ ਕਰਮਾਂ ਕੀ ਸੰਦ ਬਿਨ ਬੂਜੇ ਸਭ ਖੜੀ ਅਸ ਬੰਦ ਜੇਤੇ ਜੀ ਲਿਖੀ ਸਰਕਾਰ ਕਰਨੀ ਉਪਰ ਹੋਵਗ ਅਸਾਰ ਹੁਕਮ ਕਰਹਿ ਮੂਰਖ ਗਾਵਾਰ ਨਾਨਕ ਸਾਚੇ ਕੇ ਸਿਫਤ ਪੰਡਾਰ ਬਸੰਤ ਮਹੱਲਾ ਤੀਜਾ ਵਸਤਰ ਉਤਾਰ ਦਿਗੰਬਰ ਹੋਗ ਜਟਾ ਧਾਰ ਕਿਆ ਕਮਾਵੇ ਜੋਗ ਮਨ ਨਿਰਮਲ ਨਹੀਂ ਦਸਵੇਂ ਦਵਾਰ ਭ੍ਰਮ ਭ੍ਰਮ ਆਵੇ ਮੂੜਾ ਵਾਰੂ ਵਾਰ ਏਕ ਧਾਵੋ ਹੋ ਮੂੜ ਮਨ ਪਾਰ ਉੱਤਰ ਜਾਹੇ ਇਕ ਖਿਨਾ ਰਹਾਉ ਸਿਮਰਤ ਸਾਸਤਰ ਕਰਹਿ ਵਿਖਿਆਣ ਨਾਦੀ ਬੇਦੀ ਪੜਹਿ ਪੁਰਾਣ ਪਖੰਡ ਦ੍ਰਿਸ਼ਟ ਮਨ ਕਪਟ ਕਮਾਹੇ ਤਿਨ ਕੈ ਰਮਈਆ ਨੇੜ ਨਾਹੀਂ ਜੇ ਕੋ ਐਸਾ ਸੰਜਮੀ ਹੋਏ ਕਿਰਿਆ ਵਸੀਖ ਪੂਜਾ ਕਰੇ ਅੰਤਰ ਲੋਭ ਮਨ ਵਿਖਿਆ ਮਾਹੇ ਓਏ ਨਿਰੰਜਨ ਕੈਸੇ ਪਾਹੇ ਕੀਤਾ ਹੋਏ ਕਰੇ ਕਿਆ ਹੋਏ ਜਿਸਨੂੰ ਆਪ ਚਲਾਏ ਸੋਏ ਨਦਰ ਕਰੇ ਤਾਂ ਭਰਮ ਚਕਾਏ ਹੁਕਮ ਬੂਝੇ ਤਾਂ ਸਾਚਾ ਪਾਈ ਜਿਸ ਜੀਉ ਅੰਤਰ ਮੈਲਾ ਹੋਏ ਤੀਰਥ ਭਵੈ ਦਸੰਤਰ ਲੋਏ ਨਾਨਕ ਮਿਲਿਆ ਸਤਗੁਰ ਸੰਗ ਤਉ ਭਵਜਲ ਕੇ ਤੂ ਤਸ ਬੰਦ ਬਸੰਤ ਮਹੱਲਾ ਪਹਿਲਾ ਸਗਲ ਭਵਨ ਤੇਰੀ ਮਾਇਆ ਮੋਹ ਮੈਂ ਅਵਰਨਾ ਦੀ ਸਹਿ ਸਰਬ ਤੋਹ ਤੂੰ ਸੁਰਨਾਥਾ ਦੇਵਾ ਦੇਵ ਹਰ ਨਾਮ ਮਿਲੈ ਗੁਰ ਚਰਨ ਸੇਵ ਮੇਰੇ ਸੁੰਦਰ ਗਹਿਰ ਗੰਭੀਰ ਲਾਲ ਗੁਰਮੁਖ RAM ਨਾਮ ਗੁਣ ਗਾਏ ਤੂੰ ਅਪਰੰਪਰ ਸਰਬ ਪਾਲ ਰਹਾਉ ਬਿਨ ਸਾਧਨਾ ਪਾਈਐ ਹਰਿ ਕਾ ਸੰਗ ਬਿਨ ਗੁਰ ਮਹਿਲ ਮਲੀਨ ਅੰਗ ਬਿਨ ਹਰ ਨਾਮ ਨਾ ਸੁਧ ਹੋਏ ਗੁਰ ਸ਼ਬਦ ਸਲਾਹੇ ਸਾਚ ਸੋਏ ਜਾ ਕੋ ਤੂ ਰੱਖ ਹੈ ਰੱਖਣ ਹਾਰ ਸਤਿਗੁਰੂ ਮਲਾਵਹਿ ਕਰਹਿ ਸਾਰ ਬਿਖ ਹਉ ਮੈਂ ਮਮਤਾ ਪਰ ਹਰਾਈ ਸਭ ਦੂਖ ਬਨਾਸੀ RAM ਰਾਏ ਊਤਮ ਗਤਿ ਮੇ ਤਹਰ ਗੁਣ ਸਰੀਰ ਗੁਰਮਤ ਪ੍ਰਗਟੇ RAM ਨਾਮ ਹੀਰਾ ਲਿਵ ਲਾਗੀ ਨਾਮ ਤਜ ਦੂਜਾ ਭਾਉ ਜਨ ਨਾਨਕ ਹਰ ਗੁਰ ਗੁਰ ਮਲਾਉ ਬਸੰਤ ਮਹੱਲਾ ਪਹਿਲਾ ਮੇਰੀ ਸਖੀ ਸਹੇਲੀ ਸੁਨੋ ਭਾਏ ਮੇਰਾ ਪਿਰ ਰੀ ਸਾਲੂ ਸੰਗ ਸਾਏ ਉਹ ਅਲਖ ਨਾ ਲਖੀਐ ਕਹੋ ਕਾਏ ਗੁਰ ਸੰਗ ਦਿਖਾਇਓ ਰਾਮ ਰਾਏ ਮਿਲ ਸਖੀ ਸਹੇਲੀ ਹਰ ਗੁਣ ਬਣੀ ਹਰ ਪ੍ਰਭ ਸੰਗ ਖੇਲਹਿ ਵਰ ਕਾਮਨ ਗੁਰਮੁਖ ਖੋਜਤ ਮਨ ਮਨੇ ਰਹਾਉ ਮਨ ਮੁਖੀ ਦੁਹਾਗਣ ਨਾਹੀ ਭੇਉ ਉਹ ਘਟ ਘਟ 라ਵੇ ਸਰਬ ਪਰਿਉ ਗੁਰਮਖ ਥਿਰ ਚੀਨੈ ਸੰਗ ਦੇਉ ਗੁਰਨਾਮ ਦਰੜਾਇਆ ਜਪ ਜਪਿਉ ਬਿਨ ਗੁਰ ਭਗਤ ਨਾ ਪਾਉ ਹੋਏ ਬਿਨ ਗੁਰ ਸੰਤ ਨਾ ਸੰਗ ਦੇ ਬਿਨ ਗੁਰ ਅੰਦਲੇ ਤੰਦਰੋਏ ਮਨ ਗੁਰਮਖ ਨਿਰਮਲ ਮਲ ਸ਼ਬਦ ਖੋਏ ਗੁਰਮਨ ਮਾਰਿਉ ਕਰ ਸੰਜੋਗ ਹੈਨ ਸਰਾਵੇ ਭਗਤ ਜੋਗ ਗੁਰ ਸੰਤ ਸਭਾ ਦੁੱਖ ਮਿਟੈ ਰੋਗ ਜਨ ਨਾਨਕ ਹਰ ਵਰ ਸਹਜ ਜੋਗ